ਸਬਜ਼ੀ ਮੰਡੀ ਦੇ ਵਿੱਚ ਪਰਚੀਆਂ ਕੱਟਣ ਦੇ ਵਿਰੋਧ ਵਿੱਚ ਮਾਰਕੀਟ ਕਮੇਟੀ ਦੇ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ, ਜਿਸ ਦੇ ਕਰਕੇ ਵਪਾਰੀ ਅੱਜ ਧਰਨਾ ਦੇ ਕੇ ਠੇਕੇਦਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ। ਘਟਨਾ ਦੀ ਸੂਚਨਾ ਮਿਲਦੇ ਹੀ ਮਾਰਕੀਟ ਕਮੇਟੀ ਦੇ ਚੇਅਰਪਰਸਨ ਗੁਰਪਾਲ ਸਿੰਘ ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਦੇ ਵਪਾਰੀਆਂ ਨੂੰ ਧਰਨਾ ਨਾ ਦੇਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਧਰਨੇ ਸੰਬੰਧੀ ਸਕੱਤਰ ਤੋਂ ਫੋਨ ਆਇਆ ਸੀ, ਜਿਸ ਦੇ ਵਿੱਚ ਕੀ ਕਿਹਾ ਗਿਆ ਕਿ ਠੇਕੇਦਾਰ ਨੇ ਪਰਚੀਆਂ ਦੇ ਰਾਹੀਂ ਜ਼ਿਆਦਾ ਪੈਸੇ ਇਕੱਠੇ ਕੀਤੇ ਨੇ ਅਤੇ ਉਹਨਾਂ ਇਹ ਵੀ ਕਿਹਾ ਹੈ ਕਿ ਅਜੇ ਤੱਕ ਲਿਖਤੀ ਰੂਪ ਦੇ ਵਿੱਚ ਕੋਈ ਸ਼ਿਕਾਇਤ ਨਹੀਂ ਆਈ ਹੈ। ਇਸ ਮਾਮਲੇ ਸੰਬੰਧੀ ਟਰਾਂਸਪੋਰਟਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜੇਕਰ ਅਜਿਹਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਫਿਰ ਠੇਕੇਦਾਰ ਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ।
ਮੈਂ ਕਾਂਗਰਸ ਕਮੇਟੀ ਜ਼ਿਲ੍ਹਾ ਜਨਰਲ ਸੈਕਟਰੀ ਸੂਬੇਦਾਰ ਸਿੰਘ ਯਾਦਵ, ਜੋ ਅੱਜ ਕਿਸਾਨ ਮੰਡੀ ਨਾਲ ਬਹੁਤ ਹੀ ਸੈਕਟਰੀ ਸਾਹਿਬ ਨੂੰ ਵੀ, ਡੀਐਮਓ ਸਾਹਿਬ ਨੂੰ ਇਹ ਆਪਾਂ 4 ਮਹੀਨੇ ਤੋਂ ਹਿਦਾਇਤਾਂ ਦੇ ਰਹੇ ਆ, ਲੇਕਿਨ ਸਾਡੇ ਭਰਾਵਾਂ ਨਾਲ ਕੁੱਟ ਕੇ 15 ਰੁਪਏ ਰੇਟ ਹੈ, ਉਹ 100 ਰੁਪਏ ਲਿੱਤਾ ਜਾ ਰਿਹਾ ਜੀ। ਸਰੇਆਮ ਗੁੰਡਾਗਰਦੀ ਹੋ ਰਹੀ ਹੈ। ਗਰੀਬਾਂ ਨੂੰ, ਇੱਕ ਅਪਾਹਿਜ ਹੈ ਜਿਹਦਾ ਪੈਰ ਹੈ ਨਹੀਂ, ਉਹਨੂੰ ਕੁੱਟ ਕੇ ਉਹਦੇ ਕੋਲ ਪੈਸੇ ਲਿੱਤੇ ਜਾ ਰਹੇ ਆ। ਇਹ ਜਦੋਂ ਦੀ ਇਹ ਠੇਕੇਦਾਰ ਆਇਆ, ਉਦੋਂ ਦੇ ਸਾਡੇ ਭਰਾਵਾਂ ਨੂੰ ਕੁੱਟ-ਕੁੱਟ ਕੇ ਪੈਸੇ ਲਿੱਤਾ ਜਾਂਦਾ। ਇੱਕ ਦੇਖੋ, ਮੰਡੀ ਐਸੋਸੀਏਸ਼ਨ ਕੇ ਪ੍ਰਧਾਨ, ਐਸੋਸੀਏਸ਼ਨ ਦੇ ਪ੍ਰਧਾਨ ਇੰਦਰਜੀਤ ਸਿੰਘ ਬੰਟੀ ਨੂੰ ਵੀ, ਸੈਂਟੀ ਭਾਜੀ ਨੂੰ ਧਮਕੀਆਂ ਆਈਆਂ ਬਾਹਰ ਦੇ ਕਾਲ ਤੇ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ। ਜਾਂ ਇਹ ਸਰੇਆਮ ਇਹਨਾਂ ਦਾ ਖੋਫ ਹੀ ਹੈ ਨੇ ਜੀ।
ਸਰ, ਦੇਖਿਆ ਜਾਂਦਾ ਕਿ ਜਿਹੜਾ ਇਹ ਨਵਾਂ ਠੇਕੇਦਾਰ ਆਇਆ ਵਾ, ਇਹ ਮਤਲਬ ਕਿ ਪਹਿਲੇ ਵੀ ਤੁਸੀਂ ਇਹ ਤੋਂ 3-4 ਮਹੀਨੇ ਪਹਿਲਾਂ ਪ੍ਰਦਰਸ਼ਨ ਕੀਤਾ ਸੀਗਾ, ਕੀ ਗੱਲ ਤੁਹਾਡੀ ਮੰਗਾਂ ਦਾ ਹੱਲ ਨਹੀਂ ਹੋਇਆ?
ਇਹ ਇੱਕ ਇਹ ਹਾਂਜੀ, ਕੋਈ ਮੰਨ ਇਹ ਦੇਖੋ, ਇਹ ਡੀਐਸਪੀ ਸਾਹਿਬ ਆਪ ਧੌਣ ਥੱਲੇ ਸੁੱਟ ਕੇ ਚੱਲ ਗਏ। ਇੱਕ ਪ੍ਰਸ਼ਾਸਨ ਦਾ ਕੀ ਕੰਮ ਹੈ? ਇੱਕ ਡੀਐਸਪੀ ਦੀ ਪਾਵਰ ਕੀ ਹੈ? ਇਤਨੀ ਜਨਤਾ ਬੈਠੀ ਆ, ਇਹ ਡੀਐਸਪੀ ਸਾਹਿਬ ਤੁਸੀਂ ਜਾਓ, ਲੇਕਿਨ ਡੀਐਸਪੀ ਸਾਹਿਬ ਤੁਹਾਨੂੰ ਦੱਸ ਦਈਏ, ਇਹ ਜਨਤਾ ਇਦਾਂ ਨਹੀਂ ਬੈਠੀ ਆ, ਇੱਕ ਮਹੀਨੇ ਦਾ ਰਾਸ਼ਨ ਲੈ ਕੇ ਬੈਠੀ ਆ ਜਦੋਂ ਤੱਕ ਤੁਹਾਡੇ ਕੋਲ ਇਨਸਾਫ ਨਹੀਂ ਲੈ।
ਸਰ, ਦੂਰੋਂ ਦੂਰੋਂ ਦੇਖਿਆ ਜਾਂਦਾ ਕਿ ਵਿਚਾਰੇ ਜਿਹੜੇ ਕਿ ਗਰੀਬ ਪ੍ਰਵਾਸੀ ਜਿਹੜੇ ਕਿ ਸਬਜ਼ੀ ਵੇਚਣ ਵਾਲੇ ਦੂਰ ਤੋਂ ਦੂਰੋਂ ਜਿਹੜੇ ਰੇਹੜੀਆਂ ਦੇ ਵਿੱਚ ਆਉਂਦੇ ਆ, ਪੁਲ ਦੇ ਉੱਤੇ ਧੱਕਾ ਲਾਉਣ ਵਾਲੇ ਵੀ ਉਹਨਾਂ ਕੋਲ ਪੈਸੇ ਲੈਂਦੇ ਆ ਬਾਈਕ
ਗਰੀਬ ਪਰਿਵਾਰ ਉਹਦੇ ਕੋਲ 100 ਰੁਪਏ ਚਪੇੜਾ ਮਾਰ ਕੇ ਲਿੱਤਾ ਜਾਂਦਾ।
ਹਾਂ, 30 ਰੁਪਏ ਲੈਂਦੇ, 30 ਰੁਪਏ।
ਤੇ। ਸਰ, ਰੋਜੀ ਰੋਟੀ ਕਮਾਣੀ ਹੁੰਦੀ ਹੈ, ਕੁਝ ਸਬਜ਼ੀ ਇਹਨਾਂ ਦੀ ਖਰਾਬ ਹੋ ਜਾਂਦੀ, ਗਲ ਸੜ ਕੇ ਵਿੱਚੋਂ ਸਮਾਨ ਖਰਾਬ ਨਿਕਲਦਾ ਵਾ। ਇਸ ਵੱਲ ਇਹਨਾਂ ਵਾਲਾ ਕੋਈ ਧਿਆਨ ਨਹੀਂ ਮੰਡੀ ਬੋਰਡ ਧਿਆਨ ਬਸ ਭਾਜੀ ਪੈਸੇ।
ਕੋਈ ਧਿਆਨ ਨਹੀਂ ਜੀ, ਨਾ ਪ੍ਰਸ਼ਾਸਨ ਕਰ ਰਿਹਾ, ਨਾ ਸੈਕਟਰੀ ਕਰ ਰਿਹਾ, ਨਾ ਡੀਐਮਓ। ਇਹ ਡੀਐਮਓ ਸਾਹਿਬ ਤੇ ਸੈਕਟਰੀ ਸਾਹਿਬ ਰਿਲੇ ਆ, ਇਹ ਦੋਨੋਂ ਦੇ ਖਿਲਾਫ ਅਸੀਂ ਹਾਈ ਕੋਰਟ ਰਿਟ ਪਾਉਣ ਲੱਗੇ ਆ। ਇਹ ਵੱਡੇ ਪੱਧਰ ਤੇ ਅੱਜ ਇਹ ਕੰਮ ਇਹ ਕਰਕੇ ਨਹੀਂ ਆਪਾਂ ਬੈਠੇ ਆ, ਇਹ ਹਾਈ ਕਮਾਨ ਤੇ ਇਹਨਾਂ ਠੇਕਾ ਰੱਦ ਕਰਾਉਣਾ, ਜਿਹੜੇ ਡੀਐਮਓ ਸਾਹਿਬ ਆ, ਸੈਕਟਰੀ ਸਾਹਿਬ, ਇਹਨਾਂ ਨੂੰ ਸਸਪੈਂਡ ਕਰਾਉਣਾ, ਨਾਲੇ ਠੇਕਾ ਰਿਜੈਕਟ ਕਰਾਉਣਾ, ਇਹ ਬੜੇ ਹਾਈ ਪੱਧਰ ਤੇ।
ਤੁਹਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਨੈਕਸਟ ਕੀ ਹੋਏਗਾ ਤੁਹਾਡਾ?
ਇਹ ਹਾਂਜੀ, ਇਹਦੇ ਬਾਅਦ ਚ ਆਪਾਂ ਹਾਈ ਪੱਧਰ ਤੇ ਹਾਈ ਕੋਰਟ ਰਿਟ ਪਾਉਣ ਲੱਗੇ ਆ। ਆ ਵੱਡੇ ਪੱਧਰ ਦੇ ਇੱਥੇ ਪੂਰਾ ਦੋਨੋਂ ਗੇਟ ਬੰਦ ਕਰਕੇ, ਭਾਵੇਂ 2 ਮਹੀਨੇ ਲੱਗੇ, 3 ਮਹੀਨੇ ਲੱਗੇ, ਆਪਾਂ ਜਦੋਂ ਤੱਕ ਇਹ ਠੇਕਾ ਰੱਦ ਨਹੀਂ ਹੋਊਗਾ ਉਦੋਂ ਤੱਕ ਆਪਾਂ ਨਹੀਂ ਹਟਣਾ। ਰੋਟੀ ਪਾਣੀ ਇੱਥੇ ਇਹ ਜਿਹੜੇ ਮੰਡੀ ਦੇ ਸਾਰੇ ਸ਼ੋਸ਼ਣ ਦੇ ਆ ਫਲ ਫਰੂਟ।
ਮੰਡੀ ਬੋਰਡ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਅਸੀਂ ਇੱਕ ਵਾਰੀ ਥੋੜੋ ਜਨਾਬ, 100 ਵਾਰੀ। ਸੈਕਟਰੀ ਸਾਹਿਬ ਸਾਡੇ ਕੋਲ ਖਲੋਤੇ ਆ, ਉਹਨਾਂ ਨੇ ਕਹਿੰਦੇ ਠੇਕਾ ਵੱਧ ਦਿੱਤਾ। ਦੱਸੋ, ਤੁਹਾਡਾ ਰਲੀ ਮਿਲੀ ਭਗਤ ਹੈ? ਠੇਕਾ ਵੱਧ ਪੈਸੇ ਦਿੱਤਾ ਤੁਸੀਂ, ਕਿਉਂ ਦਿੱਤਾ ਤੁਸੀਂ?
ਕਿਉਂ ਦਿੱਤਾ ਵੱਢ? ਕਿਹਨੂੰ ਪੁੱਛ ਕੇ ਲਿਆ?
ਇਹ ਕਿਹਦੇ ਵਾਸਤੇ? ਮੈਂ 10 ਰੁਪਏ ਚੀਜ਼ ਲੈਣਾ, ਮੈਨੂੰ ਪਤਾ 12 ਵਿਕੂਗੀ, ਮੈਂ ਤਾਂ ਲੈਣਾ, ਮੇਰੀ ਮਰਜ਼ੀ ਆ। ਧੱਕੇ ਨਾਲ ਤੁਸੀਂ ਦੇ ਨਹੀਂ ਸਕਦੇ ਆ। ਠੇਕਾ ਦੇ ਕੇ 6 ਕਰੋੜ ਦਾ ਦਿੱਤਾ, 12 ਕਰੋੜ ਤੁਹਾਡੇ ਕਮਾਲ ਤਾਂ 3 ਮਹੀਨੇ 4 ਮਹੀਨੇ ਚ। 100 ਰੁਪਏ ਦੀ ਜਗ੍ਹਾ 500 ਰੁਪਏ ਪਰਚੀ ਲੈ ਰਿਹਾ। ਕਿਉਂ ਲੈ ਰਿਹਾ?
500 ਲੈ
ਧਮਕੀ ਦਿੰਦੇ ਪਿਸਟਲ ਦੀ।
ਕਿਉਂ ਲੈ ਰਿਹਾ ਪਿਸਟਲ?
ਹਾਂ, ਉਹ ਦੱਸਿਆ
ਸਰੇਆਮ, ਸਰੇਆਮ ਪਿਸਟਲ ਧਮਕੀ ਦੇ ਰਿਹਾ
ਭਾਈ, ਪਿਸਟਲ ਦੀ ਧਮਕੀ ਦਿੰਦੇ,
ਕੌਣ ਦੇ ਰਿਹਾ ਤੁਹਾਨੂੰ?
ਇਹ ਠੇਕੇਦਾਰ,
ਕਰਿੰਦੇ ਠੇਕੇਦਾਰ ਦੇ ਬੰਦੇ,
ਜਿਹੜਾ
ਪਰਚੀ ਠੇਕੇਦਾਰ ਕਹਿੰਦਾ ਗੋਲੀ ਮਾਰ ਦੇਣਾ।
ਠੇਕੇਦਾਰ ਦੇ ਬੰਦੇ। ਹਾਂ, ਗੋਲੀ ਮਾਰ ਦੇ।
ਕਹਿੰਦਾ ਮੈਂ ਗੋਲੀ ਮਾਰ ਦੇਣੀ ਬੰਦਿਆਂ
ਇੱਕ ਚੁੱਪ ਚੁੱਪ
ਹੌਲੀ
ਨੂੰ ਸਵੇਰੇ ਕਹਿ।
ਚੁੱਪ, ਬਾਈਕ ਚੱਲ ਰਿਹਾ ਜੀ, ਇਦਾਂ ਨਾ ਗੱਲ ਕਰੋ।
ਬੋਲਾਂ ਦੋ ਪਰ
ਸਰੇਆਮ ਠੇਕਾ ਚੱਲ ਰਿਹਾ, ਪੁਲਿਸ ਧਵਨ ਥੱਲੇ ਸੁੱਟ ਕੇ ਜਾ ਰਹੀ ਹੈ ਜੀ। ਇਹ ਕਿ ਸੱਚੋ ਦੇਖੋ, ਇਹ ਸੱਚੋ ਨੂੰ ਪਤਾ ਹੈ ਸਾਰੀ ਗੱਲ ਦਾ। ਇਹ ਸੱਚੋ ਤਾਂ ਡੀਐਸਪੀ ਸਾਹਿਬ ਆਏ ਆ, ਆਰਾਮ ਦਾ ਧੌਣ ਥੱਲੇ ਸੁੱਟੇ, ਗਾਂਹ ਚੱਲ ਗਏ।